ਅ, ਮੇਰਾ ਨਾਮ ਪ੍ਰਿਤਪਾਲ ਸਿੰਘ ਪੰਨੂ ਹੈ ਜੀ। ਮੈਂ Haryana Sikh Ekta Dal ਦੇ ਇੱਕ ਮੈਂਬਰ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਮੌਜੂਦ ਹਾਂ। ਅੱਠ ਸਤੰਬਰ ਨੂੰ ਕਰਨਾਲ ਦੀ ਨਵੀਂ ਅਨਾਜ ਮੰਡੀ ਵਿੱਚ ਹਰਿਆਣਾ ਸਿੱਖ ਸੰਮੇਲਨ ਹੋਣ ਜਾ ਰਿਹਾ ਹੈ, ਜਿਹੜਾ ਅੱਜ ਤੱਕ ਦਾ ਸਭ ਤੋਂ ਵੱਡਾ ਹਰਿਆਣਾ ਸਿੱਖ ਸੰਮੇਲਨ ਹੋਵੇਗਾ। ਲੱਖਾਂ ਦੀ ਤਾਦਾਦ ਵਿੱਚ ਹਰਿਆਣੇ ਦੇ ਚੱਪੇ ਚੱਪੇ ਤੋਂ, ਪਿੰਡ ਪਿੰਡ ਤੋਂ, ਹਰ ਜ਼ਿਲ੍ਹੇ ਦੇ ਵਿੱਚੋਂ ਸੰਗਤ ਜਿਹੜੀ ਹੈ ਇਸ ਸਮਾਗਮ ਵਿੱਚ ਸ਼ਾਮਲ ਹੋਣ ਜਾ ਰਹੀ ਹੈ। ਪਹਿਲੀ ਵਾਰੀ ਹੋਣ ਜਾ ਰਿਹਾ ਕਿ ਹਰਿਆਣੇ ਦੇ ਪੂਰੇ ਸਿੱਖ ਧੜੇਬੰਦੀ ਤੋਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ, ਕੇਵਲ ਆਪਣੇ ਹੱਕਾਂ ਵਾਸਤੇ, ਆਪਣੀਆਂ ਮੰਗਾਂ ਵਾਸਤੇ ਔਰ ਹਰਿਆਣੇ ਦੇ ਸਿੱਖਾਂ ਦੀ ਬਿਹਤਰੀ ਵਾਸਤੇ ਜਿਹੜਾ ਉਹ ਇਕੱਠੇ ਹੋਣ ਜਾ ਰਹੇ ਹੈ। ਸੋ ਨਵੀਂ ਅਨਾਜ ਮੰਡੀ ਵਿੱਚ ਇਹ ਅੱਠ ਸਤੰਬਰ ਨੂੰ ਸਵੇਰੇ ਨੌਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹਰਿਆਣਾ ਸਿੱਖ ਸੰਮੇਲਨ ਹੋਣ ਜਾ ਰਿਹਾ ਹੈ, ਜਿਹੜਾ ਹਰਿਆਣੇ ਦੇ ਸਿੱਖਾਂ ਦੀ ਇੱਕ ਨਵੀਂ ਦਸ਼ਾ ਤੇ ਦਿਸ਼ਾ ਤੈਅ ਕਰੇਗਾ। ਅੱਗੋਂ ਹਰਿਆਣੇ ਦਾ ਸਿੱਖ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਮਿਲ ਕੇ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰੇਗਾ, ਇਹ ਸੰਮੇਲਨ ਜਿਹੜਾ ਇਹਦੇ 'ਚ ਤੈਅ ਹੋਏਗਾ। ਇਹਦੇ ਵਿੱਚ ਸਾਡੇ ਪੰਜ ਤਖਤਾਂ ਦੇ ਜਥੇਦਾਰ ਪਹੁੰਚ ਰਹੇ ਨੇ, ਜਿਹਦੇ ਵਿੱਚ ਆਲਰੇਡੀ ਸਾਡੇ ਕੋਲ ਜਿਹੜੀ ਕਨਫਰਮੇਸ਼ਨ ਆ ਚੁੱਕੀ ਹੈ, ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸ਼੍ਰੀ ਤਖਤ ਸ਼੍ਰੀ ਦਮਦਮਾ ਸਾਹਿਬ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ, ਉਹਨਾਂ ਦੀ ਆਲਰੇਡੀ ਸਾਡੇ ਕੋਲ ਕੰਸੈਂਟ ਆ ਚੁੱਕੀ ਹੈ, ਤੇ ਜਥੇਦਾਰ ਸ਼੍ਰੀ ਹਜੂਰ ਸਾਹਿਬ ਤੇ ਜਥੇਦਾਰ ਸ਼੍ਰੀ ਪਟਨਾ ਸਾਹਿਬ, ਉਹਨਾਂ ਨੂੰ ਵੀ ਸੱਦਾ ਪੱਤਰ ਭੇਜਿਆ ਗਿਆ ਤੇ ਸਾਨੂੰ ਉਮੀਦ ਹੈ ਉਹ ਵੀ ਸ਼ਾਮਲ ਹੋਣਗੇ। ਸੰਤ ਮਹਾਂਪੁਰਸ਼ ਸ਼ਾਮਲ ਹੋ ਰਹੇ ਨੇ, ਕੌਮ ਦੇ ਪਤਵੰਤੇ ਸੱਜਣ ਸ਼ੁਰੂ ਸ਼ਾਮਲ ਹੋ ਰਹੇ ਨੇ, ਢਾਡੀ ਜਥੇ, ਪ੍ਰਚਾਰਕ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਜਿਹੜੇ ਬੜੇ ਵੱਡੇ ਸਾਡੇ ਹਿਸਟੋਰੀਅਨ ਨੇ, ਉਹ ਸ਼ਾਮਲ ਹੋ ਰਹੇ ਨੇ। ਸੋ ਇਹ ਸਾਰਾ ਸਿੱਖ ਸੰਮੇਲਨ ਗੈਰ ਰਾਜਨੀਤਿਕ ਬੰਦੇ ਜਿਹੜੇ ਨੇ ਉਹ ਇਹਦੇ ਸ਼ਾਮਲ ਹੋ ਰਹੇ ਨੇ। ਕਿਸੇ ਰਾਜਨੀਤਿਕ ਪਾਰਟੀ ਨੂੰ ਸੱਦਾ ਨਹੀਂ ਦਿੱਤਾ ਗਿਆ, ਕਿਸੇ ਰਾਜਨੀਤਿਕ ਲੀਡਰ ਨੂੰ ਸਟੇਜ ਤੇ ਨਹੀਂ ਚੜਾਇਆ ਜਾਏਗਾ। ਕੇਵਲ ਨਿਰੋਲ ਸਿੱਖਾਂ ਦੇ ਹਿੱਤਾਂ ਦੀ ਗੱਲ ਜਿਹੜੀ ਹੈ ਉਹ ਇਸ ਸਮਾਗਮ ਵਿੱਚ ਕੀਤੀ ਜਾਏਗੀ।
ਕਿਹੜੀਆਂ ਮੰਗਾਂ ਤੇ ਚਰਚਾ ਹੋਊ?
ਸਾਡੀਆਂ ਜਿਹੜੀਆਂ ਮੰਗਾਂ ਨੇ ਜੀ, ਦੋ ਸਾਡੀਆਂ ਕੌਮੀ ਮੰਗਾਂ ਨੇ। ਪਹਿਲੀ ਕੌਮੀ ਮੰਗ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਜਿਹੜਾ ਸਖਤ ਕਾਨੂੰਨ ਬਣਾਇਆ ਜਾਏ, ਗੈਰ ਜ਼ਮਾਨਤੀ ਧਾਰਾਵਾਂ ਵਿੱਚ ਕਾਨੂੰਨ ਬਣਾਇਆ ਜਾਵੇ। ਦੂਸਰੀ ਸਾਡੀ ਮੰਗ ਹੈ ਕਿ ਜਿਹੜੀ ਕੌਮੀ ਮੰਗ ਹੈ ਕਿ ਜਿਹੜੇ ਬੰਦੀ ਸਿੰਘ ਨੇ, ਜਿਹੜੀ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੀ ਤੁਰੰਤ ਰਿਹਾਈ ਕੀਤਾ ਕੀਤੀ ਜਾਏ। ਇਸ ਤੋਂ ਇਲਾਵਾ ਸਾਡੀਆਂ ਹਰਿਆਣੇ ਦੀਆਂ ਆਪਣੀਆਂ ਮੰਗਾਂ ਨੇ, ਜਿਨ੍ਹਾਂ 'ਚ ਸਾਡੀ ਪ੍ਰਮੁੱਖ ਮੰਗ ਹੈ ਕਿ ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਇਹਦੇ ਜਿਹੜੇ ਨੇ ਪਹਿਲਾਂ ਦੇ ਵੋਟਾਂ ਜਿਹੜੀਆਂ ਨੇ ਉਹ ਬਣਾਉਣ ਦਾ ਤਰੀਕਾ ਹੀ ਗਲਤ ਹੈ। ਬਾਕੀ ਜਦ ਚੁਣਾਵ, ਇਹ ਸੰਵਿਧਾਨਿਕ ਇਸ ਟਾਈਮ ਸੰਵਿਧਾਨਿਕ ਚੁਣਾਵ ਹੋਣ ਜਾ ਰਹੇ ਨੇ, ਇਹ ਕੋਈ ਪ੍ਰਾਈਵੇਟ ਸੰਸਥਾ ਦੇ ਚੁਣਾਵ ਨਹੀਂ ਹੈਗੇ, ਇਹ ਸੰਵਿਧਾਨਿਕ ਸੰਸਥਾ ਇਸ ਟਾਈਮ ਬਣ ਚੁੱਕੀ ਹੈ। ਜਿਵੇਂ ਬਾਕੀ ਸੰਵਿਧਾਨਿਕ ਸੰਸਥਾਵਾਂ ਦੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਲੈ ਕੇ ਐਮਪੀ ਤੱਕ ਦੀ ਜਿਹੜੀਆਂ ਵੋਟਾਂ ਨੇ ਉਹ ਬੀਐਲਓ ਅਪੁਆਇੰਟ ਕਰਕੇ ਬਣਾਏ ਜਾਂਦੇ ਨੇ, ਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜੀਆਂ ਵੋਟਾਂ ਨੇ ਉਹ ਵੀ ਬਕਾਇਦਾ ਬੀਐਲਓ ਅਪੁਆਇੰਟ ਕਰਕੇ ਘਰ ਘਰ ਜਾ ਕੇ ਸਿੱਖਾਂ ਦੇ ਇਹ ਵੋਟਾਂ ਬਣਾਈਆਂ ਜਾਣ, ਤਾਂ ਕਿ ਸਾਡੀ ਜ਼ਿਆਦਾ ਜਿਹੜੀ ਗਿਣਤੀ ਜਿਹੜੀ ਵੋਟਾਂ ਜਿਹੜੀਆਂ ਉਹ ਬਣ ਸਕਣ ਔਰ ਇਹਦੇ ਉਸ ਤੋਂ ਬਾਅਦ ਵੋਟਾਂ ਬਣਾ ਕੇ ਨਾਲ ਦੀ ਨਾਲ ਇਲੈਕਸ਼ਨ ਕਰਾਏ ਜਾਣ, ਤਾਂ ਕਿ ਸਿੱਖਾਂ ਨੂੰ ਅਧਿਕਾਰ ਹੋਏ ਕਿ ਉਹ ਆਪਣੀ ਮਰਜ਼ੀ ਦੇ ਧਾਰਮਿਕ ਬਿਰਤੀ ਦੇ ਗੁਰਮਤਿ ਮਰਿਆਦਾ ਦੀ ਪਾਲਣ ਕਰਨ ਵਾਲੇ ਬੰਦਿਆਂ ਨੂੰ ਚੁਣ ਕੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ 'ਚ ਭੇਜ ਸਕਣ, ਨਾ ਕਿ ਸਰਕਾਰੀ ਬੰਦੇ ਉੱਥੇ ਜਿਹੜੇ ਨੇ ਉਹ ਕਮੇਟੀ ਦਾ ਪ੍ਰਬੰਧ ਸੰਭਾਲਣ। ਦੂਜੀ ਸਾਡੀ ਮੰਗ ਇਹ ਹੈ ਕਿ ਸਾਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ। ਅਠਾਰਾਂ ਲੱਖ ਤੋਂ ਪਲੱਸ ਸਾਡੀ ਵੋਟਾਂ ਨੇ, ਲੇਕਿਨ ਸਾਡੇ ਕੋਲ ਨਾ ਲੋਕ ਸਭਾ 'ਚ ਕੋਈ ਰਿਪਰੈਜ਼ੈਂਟੇਸ਼ਨ ਹੈ, ਨਾ ਰਾਜ ਸਭਾ 'ਚ ਕੋਈ ਰਿਪਰੈਜ਼ੈਂਟੇਸ਼ਨ ਹੈ। ਸੋਲਾਂ ਤੋਂ ਵੀਹ ਸੀਟਾਂ ਤੇ ਸਾਡੀ ਚੰਗੀ ਗਿਣਤੀ ਹੋਣ ਦੇ ਬਾਵਜੂਦ ਸਾਨੂੰ ਇੱਕ ਜਾਂ ਦੋ ਸੀਟਾਂ ਦਾ ਲੋਲੀਪੌਪ ਹਰ ਵਾਰੀ ਦੇ ਦਿੱਤਾ ਜਾਂਦਾ ਹੈ। ਸਾਨੂੰ ਬਣਦੀ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਉਹ ਸਾਰੇ ਇਲੈਕਸ਼ਨਾਂ 'ਚ ਮਿਲਣੀ ਚਾਹੀਦੀ ਹੈ। ਨੈਸ਼ਨਲ ਕਮਿਸ਼ਨ ਫਾਰ ਮਾਈਨੋਰਿਟੀ ਸਾਡੀ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ। ਅੱਜ ਤੱਕ ਹਰਿਆਣੇ ਦਾ ਇੱਕ ਸਿੱਖ ਨਹੀਂ ਗਿਆ।
National Commission for S C S T ਔਰ ਜਿਹੜਾ ਪਿਛੜਾ ਵਰਗ ਆਯੋਗ ਹੈ ਨੈਸ਼ਨਲ ਲੈਵਲ ਤੇ, ਉਹਦੇ ਵਿੱਚ ਜਿਹੜੇ ਉਸ ਸਾਡੇ ਬਰਾਦਰੀ ਨਾਲ ਸੰਬੰਧਿਤ ਜਿਹੜੇ ਸਿੱਖ ਨੇ, ਐਸ ਸੀ ਐਸ ਟੀ ਭਾਈਚਾਰੇ ਨਾਲ ਸੰਬੰਧਿਤ ਸਿੱਖ ਨੇ ਜਾਂ ਬੈਕਵਰਡ ਕਲਾਸਿਸ ਨਾਲ ਸਿੱਖ ਜਿਹੜੇ ਸੰਬੰਧਿਤ ਨੇ, ਉਹਨਾਂ ਨੂੰ ਉਹਦੇ 'ਚ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ, ਤਾਂ ਕਿ ਸੈਂਟਰ ਤੱਕ ਅਗਰ ਸਾਡੀ ਹਰਿਆਣੇ ਦੀ ਕੋਈ ਗੱਲ ਜਾਣੀ ਹੈ ਤਾਂ ਸਾਡੇ ਕੋਲ ਕੋਈ ਨਾ ਕੋਈ ਨੁਮਾਇੰਦਾ ਹੋਵੇ ਜਿਹੜਾ ਸੈਂਟਰ 'ਤੇ ਸਾਡੀ ਗੱਲ ਰੱਖ ਸਕੇ। ਉਸ ਤੋਂ ਇਲਾਵਾ ਪੰਜਾਬੀ ਭਾਸ਼ਾ ਨੂੰ ਦੂਜੀ ਭਾਸ਼ਾ ਦਾ ਦਰਜਾ ਦੇ ਦਿੱਤਾ ਗਿਆ ਕਾਗਜ਼ਾਂ 'ਚ, ਲੇਕਿਨ ਸਰਕਾਰੀ ਸਕੂਲਾਂ 'ਚ ਪੰਜਾਬੀ ਟੀਚਰ ਨਹੀਂ ਹੈਗੇ, ਪ੍ਰਾਈਵੇਟ ਸਕੂਲ ਕੋਈ ਲਗਾ ਕੇ ਰਾਜੀ ਨਹੀਂਗਾ। ਸੋ ਹਰ ਸਰਕਾਰੀ ਸਕੂਲ ਵਿੱਚ ਪੰਜਾਬੀ ਟੀਚਰ ਕੰਪਲਸਰੀ ਹੋਏ। ਪ੍ਰਾਈਵੇਟ ਸਕੂਲ ਜਿੱਥੇ ਦਸ ਬੱਚੇ ਪੰਜਾਬੀ ਪੜ੍ਹਨਾ ਚਾਹੁੰਦੇ ਨੇ, ਉੱਥੇ ਪੰਜਾਬੀ ਟੀਚਰ ਕੰਪਲਸਰੀ ਕੀਤਾ ਜਾਏ, ਸਾਡੀ ਮੰਗ ਹੈ। ਸਾਡੇ ਬੱਚਿਆਂ ਨੂੰ ਜਦੋਂ ਐਗਜ਼ਾਮ ਦੇਣ ਜਾਂਦੇ ਨੇ, ਉਦੋਂ ਰੋਕਿਆ ਜਾਂਦਾ ਹੈ, ਉਹਨਾਂ ਨੂੰ ਕਕਾਰ ਪਾਉਣ ਤੋਂ ਰੋਕਿਆ ਜਾਂਦਾ ਹੈ, ਕੜਾ ਉਤਾਰਨ ਲਈ ਕਿਹਾ ਜਾਂਦਾ ਹੈ। ਉਹ ਕਹਿੰਦੇ ਨੇ ਔਰਨਾਮੈਂਟਸ ਨੇ ਔਰ ਸਾਡੇ ਕੋਲ ਇੰਸਟਰਕਸ਼ਨ ਨੇ ਕਿ ਔਰਨਾਮੈਂਟ ਪਾ ਕੇ ਨਹੀਂ ਜਾ ਸਕਦੇ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਾਡੇ ਵਾਸਤੇ ਔਰਨਾਮੈਂਟ ਨਹੀਂ ਹੈ, ਸਾਡੇ ਸਰੀਰ ਦਾ ਅਨਖਿੜਵਾਂ ਅੰਗ ਨੇ ਕਕਾਰ ਗੁਰੂ ਸਾਹਿਬ ਦੇ ਦਿੱਤੇ ਹੋਏ। ਔਰ ਸੰਵਿਧਾਨ ਸਾਨੂੰ ਇਸ ਚੀਜ਼ ਦੀ ਮਾਨਤਾ ਦਿੰਦਾ ਹੈ ਕਿ ਅਸੀਂ ਪਾਰਲੀਮੈਂਟ 'ਚ ਪਾ ਕੇ ਜਾ ਸਕਦੇ ਹਾਂ ਆਪਣੀ ਕਿਰਪਾਨ, ਅਸੀਂ ਏਅਰਲਾਈਨ 'ਚ ਪਾ ਕੇ ਜਾ ਸਕਦੇ ਹਾਂ, ਤੇ ਐਗਜ਼ਾਮ 'ਚ ਕੀ ਦਿੱਕਤ ਹੈ? ਸੋ ਇਹਦੇ ਤੇ ਕਲੀਅਰ ਇੰਸਟਰਕਸ਼ਨ ਹੋਣੀਆਂ ਚਾਹੀਦੀਆਂ ਨੇ ਕਿ ਕਿਸੇ ਵੀ ਵਿਦਿਆਰਥੀ, ਸਿੱਖ ਵਿਦਿਆਰਥੀ ਨੂੰ ਕਕਾਰ ਪਾਉਣ ਤੋਂ ਜਾ ਕੇ ਨਾ ਰੋਕਿਆ ਜਾਏ, ਇਹ ਕਲੀਅਰ ਇੰਸਟਰਕਸ਼ਨ ਹੋਣੀਆਂ ਚਾਹੀਦੀਆਂ। ਫਿਰ ਸਾਡੀ ਡਿਮਾਂਡ ਹੈ ਕਿ ਜਿਹੜਾ ਸੋਸ਼ਲ ਮੀਡੀਆ ਤੇ ਸਾਨੂੰ ਕਮਿਊਨਿਟੀ ਬੇਸ ਅਟੈਕ ਕੀਤਾ ਜਾਂਦਾ ਹੈ, ਕਦੀ ਸਾਨੂੰ ਵੱਖਵਾਦੀ ਕਿਹਾ ਜਾਂਦਾ ਹੈ, ਕਦੀ ਉਗਰਵਾਦੀ ਕਿਹਾ ਜਾਂਦਾ ਹੈ, ਸਾਡੇ ਗੁਰੂ ਸਾਹਿਬਾਨ ਬਾਰੇ ਮਾੜੇ ਸ਼ਬਦ ਬੋਲੇ ਜਾਂਦੇ ਨੇ ਔਰ ਕਿਧਰੇ ਨਾ ਕਿਧਰੇ ਫਿਜ਼ੀਕਲ ਅਸੌਲਟ ਵੀ ਜਿਹੜੇ ਨੇ ਸਾਨੂੰ ਕਮਿਊਨਿਟੀ ਬੇਸ ਟਾਰਗੇਟ ਕਰਕੇ ਕੀਤੇ ਜਾਂਦੇ ਨੇ। ਪਿੱਛੇ ਕੈਥਲ ਦੇ ਵਿੱਚ ਅਟੈਕ ਹੋਇਆ, ਇੱਕ ਨੌਜਵਾਨ ਜਾ ਰਿਹਾ ਸੀ, ਉਹਨੂੰ ਖਾਲਿਸਤਾਨੀ ਕਹਿ ਕੇ ਅਟੈਕ ਕੀਤਾ ਗਿਆ। ਕੁਰੂਕਸ਼ੇਤਰ ਦੇ ਵਿੱਚ ਇੱਕ ਸਿੱਖ ਦੀ ਪੱਗ ਲਾਹੀ ਗਈ। ਇਹ ਜਿਹੜੇ ਕਮਿਊਨਿਟੀ ਕਰਕੇ ਸਾਡੇ ਤੇ ਅਸੌਲਟ ਹੁੰਦੇ ਨੇ ਔਰ ਇਹਦੇ 'ਚ ਆਪਾਂ ਬੜੀ ਸਾਡਾ ਕਲੀਅਰ ਵਰਸ਼ਨ ਹੈ ਕਿ ਕੇਵਲ ਸਿੱਖ ਕਮਿਊਨਿਟੀ ਨਹੀਂ, ਹਿੰਦੂ ਕਮਿਊਨਿਟੀ ਹੈ, ਮੁਸਲਮਾਨ ਕਮਿਊਨਿਟੀ ਹੈ, ਕ੍ਰਿਸਚੀਅਨ ਕਮਿਊਨਿਟੀ ਹੈ, ਅਗਰ ਕਿਸੇ ਨੂੰ ਕਮਿਊਨਿਟੀ ਬੇਸ ਟਾਰਗੇਟ ਕਰਕੇ ਅਟੈਕ ਕੀਤਾ ਜਾਂਦਾ ਹੈ, ਉਹਦੇ ਤੇ ਸਖਤ ਕਾਨੂੰਨ ਹੋਣਾ ਚਾਹੀਦਾ ਹੈ। ਹਰ ਜ਼ਿਲ੍ਹੇ ਦੇ ਵਿੱਚ ਇੱਕ ਐਸਆਈਟੀ ਹੋਣੀ ਚਾਹੀਦੀ ਹੈ, ਜਿਹੜਾ ਹੈੱਡ ਜਿਹੜਾ ਡੀਐਸਪੀ ਰੈਂਕ ਦਾ ਅਫਸਰ ਹੋਏ, ਔਰ ਅਗਰ ਐਸੀ ਕੋਈ ਗੱਲ ਹੁੰਦੀ ਹੈ, ਤੁਰੰਤ ਪਰਚਾ ਦਰਜ ਕਰਕੇ ਨਾਲ ਦੀ ਨਾਲ ਉੱਤੇ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਹ ਸਾਡੀ ਡਿਮਾਂਡ ਹੈ। ਇੱਕ ਸਾਡੀ ਡਿਮਾਂਡ ਇਹ ਹੈ ਕਿ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਕਮਿਊਨਿਟੀ ਸੈਂਟਰ ਬਣਾਉਣ ਵਾਸਤੇ ਸਿੱਖਾਂ ਨੂੰ ਜਗ੍ਹਾ ਵੀ ਦਿੱਤੀ ਜਾਏ। ਤੁਸੀਂ ਹਰ ਬਰਾਦਰੀ ਨੂੰ ਜਗ੍ਹਾ ਦਿੱਤੀ ਹੋਈ ਹੈ ਉਹਨਾਂ ਦੀ ਧਰਮਸ਼ਾਲਾ ਬਣਾਉਣ ਵਾਸਤੇ, ਉਹਨਾਂ ਨੂੰ ਗ੍ਰਾਂਟਾਂ ਦਿੱਤੀਆਂ ਨੇ, ਅਸੀਂ ਵੀ ਟੈਕਸ ਦਿੰਦੇ ਹਾਂ। ਗੁਰਦੁਆਰੇ ਸਾਡੇ ਧਾਰਮਿਕ ਦੇ ਕੇਂਦਰ ਨੇ, ਉਹ ਗੁਰੂ ਦੀ ਸੰਗਤ ਨੇ ਆਪ ਬਣਾਏ ਨੇ, ਉੱਥੋਂ ਸਾਡੀ ਧਾਰਮਿਕ ਗਤੀਵਿਧੀਆਂ ਚੱਲਦੀਆਂ ਨੇ, ਲੇਕਿਨ ਕਮਿਊਨਿਟੀ ਨੂੰ ਬੜੀਆਂ ਚੀਜ਼ਾਂ ਵਾਸਤੇ ਜਿਹੜੇ ਨੇ ਕਮਿਊਨਿਟੀ ਸੈਂਟਰ ਚਾਹੀਦੇ ਹੁੰਦੇ ਹੈ। ਸੋ ਸਾਨੂੰ ਵੀ ਬਾਕੀ ਕਮਿਊਨਿਟੀਆਂ ਵਾਂਗ ਜਗ੍ਹਾ ਦਿੱਤੀ ਜਾਏ ਔਰ ਨਾਲ ਜਿਵੇਂ ਬਾਕੀ ਕਮਿਊਨਿਟੀਆਂ ਨੂੰ ਸਹਿਯੋਗ ਮਿਲਿਆ, ਉਹ ਸਾਨੂੰ ਵੀ ਮਿਲੇ, ਤਾਂ ਕਿ ਅਸੀਂ ਵੀ ਆਪਣੇ ਜਿਹੜੇ ਸਾਡੇ ਬੱਚਿਆਂ ਦੇ ਵਾਸਤੇ ਕੋਈ ਚੰਗੇ ਭਵਿੱਖ ਵਾਸਤੇ ਉੱਥੋਂ ਕੋਈ ਨਾ ਕੋਈ ਜਿਹੜੇ ਕੰਮ ਜਿਹੜੇ ਨੇ ਉਹ ਕਰ ਸਕੀਏ। ਸੋ ਇਹ ਕੁਝ ਡਿਮਾਂਡਾਂ ਨੇ ਜਿਨ੍ਹਾਂ ਨੂੰ ਲੈ ਕੇ ਅਸੀਂ ਚੱਲੇ ਹੋਏ ਹਾਂ। ਪੰਜਾਬੀ ਸਾਹਿਤ ਅਕੈਡਮੀ ਹੈ, ਜਿਹਦਾ ਕਦੀ ਆਜ਼ਾਦ ਜਿਹੜਾ ਸੀ ਉਹ ਇੰਡੀਪੈਂਡੈਂਟ ਹੁੰਦੀ ਸੀ ਬਾਡੀ, ਉਹਦਾ ਜਿਹੜਾ ਡਾਇਰੈਕਟਰ ਹੁੰਦਾ ਸੀ ਉਹਨੂੰ ਬੜੀਆਂ ਪਾਵਰ ਹੁੰਦੀਆਂ ਸਨ। ਅੱਜ ਉਹ ਇੱਕ ਡਿਪਾਰਟਮੈਂਟ ਦੇ ਵਿੱਚ ਮਰਜ ਕਰਕੇ ਪੰਜਾਬੀ ਸਾਹਿਤ ਅਕੈਡਮੀ ਦਾ ਡਾਇਰੈਕਟਰ ਹੈ, ਉਹ ਕਲਰਕ ਤੋਂ ਵੱਧ ਨਹੀਂ ਹੈਗਾ। ਉਹਦਾ ਕੰਮ ਇੰਨਾ ਹੀ ਹੈ ਕਿ ਉਹ ਚਾਰ ਲਾਈਨਾਂ ਲਿਖ ਕੇ ਉੱਤੇ ਹੱਥ ਜੋੜੇ, ਜੀ ਇਹ ਲਾਈਨਾਂ ਨੇ, ਜੇ ਤੁਸੀਂ ਪੂਰੀਆਂ ਕਰ ਦਿਓ ਤੁਹਾਡੀ ਬੜੀ ਮਿਹਰਬਾਨੀ। ਉਹਦੇ ਕੋਲ ਆਪਣੇ ਕੋਲ ਕੋਈ ਪਾਵਰ ਨਹੀਂ ਹੈ। ਸੋ ਹਰਿਆਣਾ ਪੰਜਾਬੀ ਸਾਹਿਤ ਅਕੈਡਮੀ ਦਾ ਜਿਹੜਾ ਪੁਰਾਣਾ ਦਰਜਾ ਹੈ, ਉਹ ਦੁਬਾਰਾ ਬਹਾਲ ਕੀਤਾ ਜਾਏ, ਤਾਂ ਕਿ ਪੰਜਾਬੀ ਭਾਸ਼ਾ ਜਿਹੜੀ ਹਰਿਆਣਾ ਦੇ ਵਿੱਚ ਪ੍ਰਫੁੱਲਤ ਹੋ ਸਕੇ। ਸੋ ਇਹ ਕੋਈ ਡਿਮਾਂਡਾਂ ਨਹੀਂ ਸਾਡੀਆਂ। ਕੋਈ ਚੀਜ਼ ਰਹਿ ਗਈ ਹੋਈ ਤਾਂ ਤੁਸੀਂ ਐਡ ਕਰ ਦਿਓ ਜੀ।